ਫਗਵਾੜਾ ਦੇ ਮਾਡਲ ਟਾਊਨ ਵਿਖੇ ਮੇਨ ਰੋਡ ਤੇ ਪੈਂਦੇ ਬੇਦੀ ਮੈਡੀਕਲ ਸਟੋਰ ਤੇ ਲੁੱਟ ਦੀ ਵਾਰਦਾਤ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਸਟੋਰ ਤੇ ਮੌਜੂਦ ਉਕਤ ਵਿਅਕਤੀ ਰਾਧੇ ਸ਼ਾਮ ਵੱਲੋਂ ਦੱਸਿਆ ਗਿਆ ਕਿ ਦੋ ਵਿਅਕਤੀ ਮੂੰਹ ਬੰਨ੍ਹ ਕੇ ਸਟੋਰ ਦੇ ਅੰਦਰ ਆਏ ਅਤੇ ਆਉਂਦੇ ਹੀ ਉਸ ਤੇ ਦਾਤ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਦੌਰਾਨ ਉਹ ਪਿੱਛੇ ਹਟ ਗਿਆ ਅਤੇ ਦੂਜੇ ਵਿਅਕਤੀ ਵੱਲੋਂ ਉਸ ਸਮੇਂ ਗੱਲੇ ਵਿੱਚੋਂ ਪੰਦਰਾਂ ਹਜ਼ਾਰ ਦੀ ਨਕਦੀ ਚੱਕ ਲਈ ਗਈ, ਜਿਸ ਤੋਂ ਬਾਅਦ ਲੁਟੇਰੇ ਫਰਾਰ ਹੋ ਗਏ। ਇਸ ਘਟਨਾ ਦੀ ਸੂਚਨਾ ਮਿਲਦੇ ਹੀ ਫਗਵਾੜਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ। ਫਗਵਾੜਾ ਤੋਂ Doaba Media eighteen ਲਈ ਵਿਕਾਸ ਮਨੀ ਦੀ ਰਿਪੋਰਟ।
ਜੀ, ਕੀ ਨਾਮ ਹੈ ਆਪਣਾ?
ਨਾ ਰਾਧੇ ਸ਼ਾਮ।
ਰਾਧੇ ਸ਼ਾਮ ਜੀ, ਮਾਡਲ ਟਾਊਨ ਜਿਹੜਾ ਫਗਵਾੜੇ ਦਾ ਇਹ ਇਲਾਕਾ ਆ, ਇੱਥੇ ਮੈਡੀ ਦਵਾਈਆਂ ਦੀ ਦੁਕਾਨ ਆ।
ਹਾਂਜੀ
ਤੁਸੀਂ ਜਦੋਂ ਦੁਪਹਿਰ ਦੇ ਵੇਲੇ ਦਵਾਈਆਂ ਦੀ ਦੁਕਾਨ ਤੇ ਬੈਠੇ ਸੀ, ਇੱਥੇ ਇੱਕ ਘਟਨਾ ਹੋਈ ਆ, ਲੁੱਟ ਖੋਹ ਮੁੰਡੇ ਕਰਕੇ ਗਏ ਆ। ਉਹ ਸਾਰੀ ਘਟਨਾ ਸੋ ਹੋਈ ਕਿੱਦਾਂ ਕਿੱਦਾਂ?
ਹਾਂਜੀ ਹਾਂਜੀ। ਦੋ ਬੰਦੇ ਆਏ ਸੀ ਇੱਥੇ, ਇੱਕ ਇੱਥੇ ਖੜਾ, ਇੱਕ ਇੱਥੇ ਖੜਾ ਸੀ। ਮੂੰਹ ਸਿਰ ਲਪੇਟੇ ਸੀ ਉਹਨਾਂ ਨੇ, ਤਾਂ ਇੱਥੇ ਅੰਦਰ ਆ ਗਏ। ਮੈਂ ਕਿਹਾ ਦੱਸੋ ਕੀ ਲੈਣਾ ਤੁਸੀਂ? ਤੇ ਅੰਦਰ ਆਈ ਜਾਵੇ। ਮੈਂ ਕਿਹਾ ਦੱਸੋ ਤੁਸੀਂ ਲੈਣਾ ਕੀ ਹੈ? ਅੰਦਰ ਗਿਆ ਉਹਨੇ, ਇਹਨਾਂ ਨੇ ਮੈਂ ਉਹਨਾਂ ਨੂੰ ਗਾਲ ਗੁਲ ਕੱਢੀ, ਉਹ ਦਾਤ ਜਿਹਾ ਕੱਢ ਲਿਆ। ਤਾਂ ਮੈਂ ਕਿਹਾ ਪਤਾ ਨਹੀਂ ਖਰੇ ਕੀ ਗੱਲ ਹੈ। ਮੈਂ ਕਿਹਾ ਦੱਸੋ ਜੀ, ਦਾਤ ਕੱਢ ਲਿਆ, ਮੇਰੇ ਮਾਰਨ ਲੱਗੇ। ਮੇਰੇ ਹੱਥ 'ਚ ਕੁਰਸੀ ਸੀ ਇੱਥੇ, ਆਹ ਕੁਰਸੀ ਆ, ਮੈਂ ਤਾਂ ਕੁਰਸੀ ਫੜੀ, ਕੁਰਸੀ ਤੇ ਮਾਰੀ ਗਏ, ਕਦੀ ਇੱਧਰ ਮਾਰ, ਕਦੀ ਉੱਧਰ ਮਾਰ। ਤਾਂ ਮੈਂ ਇੱਦਾਂ ਕਰਦੇ ਕਰਦੇ ਉਹ ਸਾਰੀ ਕੁਰਸੀ ਤੋਂ ਮੈਂ ਪਿੱਛੇ ਚੱਲ ਗਿਆ। ਉਹ ਇਹਨਾਂ ਨੂੰ ਦੂਜਾ ਬੰਦੇ ਸੀ, ਉਹਨੂੰ ਗੱਲੇ 'ਚੋਂ ਪੈਸੇ ਕੱਢੇ, ਪੈਸੇ ਕੱਢ ਕੇ ਲੈ ਗਏ।
ਟੋਟਲ ਕਿੰਨੇ ਵਿਅਕਤੀ ਸੀਗੇ?
ਇਹ ਦੋ ਸੀ ਜੀ।
ਹਥਿਆਰ ਕਿੰਨੇ ਸੀਗੇ ਉਹਨਾਂ ਕੋਲ?
ਹਥਿਆਰ ਜਿਹੜੇ ਇੱਕ ਕੋਲ ਤਾਂ ਸੀ ਗੜਾਸਾ ਸੀ, ਵੱਡਾ ਸੀ, ਦਾਤ ਜਿਹਾ ਸੀ। ਦੂਜੇ ਦਾ ਹੁਣ ਮੈਂ ਪਤਾ ਨਹੀਂ ਉਹਦੇ ਕੋਲ ਹੋਊਗਾ ਜਾਂ ਮੇਰਾ ਖਿਆਲ ਪਤਾ ਨਹੀਂ ਅਭਿਸ਼ੇਕ ਐਕਟਿਵਾ ਸੀ ਕੀ ਸੀ, ਐਕਟਿਵਾ ਤੇ ਸੀ ਜੀ ਉਹ।
ਆਏ ਆਏ ਕਾਹਤੇ ਸੀਗੇ ਉਹ? ਓਕੇ।
ਐਕਟਿਵਾ ਤੇ ਆਏ, ਉਹ ਨੱਠ ਗਏ ਮੁੰਡੇ, ਮਗਰ ਵੀ ਗਏ ਸੀ ਉਹਦੇ ਉੱਪਰ, ਉਹ ਪਤਾ ਹੀ ਨਹੀਂ ਲੱਗਾ।
ਮਤਲਬ ਤੁਹਾਡੇ ਤੇ ਅਟੈਕ ਕਰਨ ਦੀ ਵੀ ਕੋਸ਼ਿਸ਼ ਕੀਤੀ ਉਹਨਾਂ ਨੇ ਵੀ ਮਤਲਬ ਤੁਹਾਡੇ ਤੇ ਹਿੱਟ ਕਰੀਏ?
ਹਾਂਜੀ ਹਾਂਜੀ, ਮੇਰੇ ਤੇ ਹਿੱਟ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਮੂਹਰੇ ਕੁਰਸੀ ਕਰਕੇ ਬਚਾਅ ਕਰ ਲਿਆ।
ਨੁਕਸਾਨ ਕਿੰਨਾ ਕੁ ਹੋ ਗਿਆ, ਗੱਲੇ ਚੋਂ ਕਿੰਨੇ ਕੁ ਲੈ ਗਏ ਪੈਸੇ?
ਅਹ ਅੰਦਾਜ਼ੇ ਨਾਲ ਕਿੰਨੇ ਕੁ ਹੋਊਗੇ? ਚੌਦਾਂ ਪੰਦਰਾਂ ਹਜ਼ਾਰ ਹੋਊਗਾ। ਉਹ ਸਾਰਾ ਹੀ
ਤੇ ਪੁਲਿਸ ਪੁਲਿਸ ਆਈ ਮੌਕੇ ਤੇ ਕਿ ਨਹੀਂ ਆਈ?
ਪੁਲਿਸ ਤਾਂ ਮਤਲਬ ਬੰਦੇ ਗਏ ਸੀ ਉਹਨਾਂ ਦੇ, ਪੁਲਿਸ ਐਟ the support ਆ ਗਏ, ਨਾਲ ਹੀ ਆ ਗਏ। ਬੰਦੇ ਮਗਰ ਵੀ ਗਏ ਸੀ ਉਹਨਾਂ ਦੇ, ਪਰ ਉਹ ਅ, ਲਵਲੀ ਤੱਕ ਪਿੱਛਾ ਕੀਤਾ ਉਹਨਾਂ ਦਾ, ਉਹ ਗਲੀਆਂ 'ਚ ਕਿਤੇ ਵੜ ਵੜ ਗਏ।
ਹੁਣ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਆ ਵੀ ਦਿਨ ਦਿਹਾੜੇ ਬੰਦੇ ਆਏ ਆ, ਹਥਿਆਰਾਂ ਦੀ ਨੋਕ ਤੇ ਲੁੱਟ ਖੋਹ ਕਰਕੇ ਲੈ ਗਏ, ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਕੀ ਅਪੀਲ ਕਰਨੀ ਹੈ? ਇੱਦਾਂ ਦੇ ਮੌਕੇ 'ਤੇ ਬੰਦਾ ਕਹਿੰਦਾ ਚੱਲ ਆਪਣੀ ਜਾਨ ਬਚ ਗਈ, ਕਿਉਂਕਿ ਹਥਿਆਰ ਸੀ ਤਾਂ ਵੈਸੇ ਹੀ ਸੀ, ਖਾਲੀ ਸੀ।